ਅਸਲਾਮੁ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Sikh ਕੌਮ ਇੱਕ ਬਹਾਦਰ ਤੇ ਨਿਡਰ ਕੌਮ ਹੈ, ਜਿਹੜੀ ਮੈਦਾਨੇ ਜੰਗ ਵਿੱਚੋਂ ਭੱਜਦੀ ਨਹੀਂ ਬਲਕਿ ਜਿੱਤ ਕੇ ਆਉਂਦੀ ਹੈਗੀ ਹੈ, ਤੇ Sikh ਰੈਜੀਮੈਂਟ ਦੀ ਬਹਾਦਰੀ ਦੇ ਕਾਰਨਾਮੇ ਵੀ ਨਾਕਾਬਲੇ ਬਿਆਨ ਹੈਗੇ ਨੇ। Sikh ਫੌਜੀਆਂ ਨੇ ਕੀ ਕਮਾਲ ਕੀਤਾ ਹੈ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਉਸ ਤੋਂ ਪਹਿਲੇ ਸਾਰੇ Sikh ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ ਹੈ। ਉਮੀਦ ਕਰਨੀ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲ ਹੀ ਨਾਲ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਵੀ ਕਰ ਲਵੋ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਤੇ ਚੀਨ ਦੋਹਾਂ ਦੇਸ਼ਾਂ ਨੂੰ ਲੈ ਕੇ ਜੋ ਖਬਰਾਂ ਆ ਰਹੀਆਂ ਹਨ, ਉਹ ਸਭ ਨੂੰ ਪਤਾ ਲੱਗ ਗਈਆਂ ਹੋਣਗੀਆਂ। ਭਾਰਤ ਤੇ ਚੀਨ ਦੇ ਸਰਹੱਦ ਤੇ ਮਾਹੌਲ ਬਹੁਤ ਤਣਾਅਪੂਰਨ ਚੱਲ ਰਿਹਾ ਹੈ, ਜਿਸ ਦਾ ਮਸਲਾ ਹੱਲ ਹੁੰਦਾ ਨਹੀਂ ਦਿਖਾਈ ਦੇ ਰਿਹਾ। ਬੀਤੇ ਦਿਨ ਹੋਈ ਹਿੰਸਕ ਝੜਪ ਦੇ ਵਿੱਚ ਕਈ ਫੌਜੀ ਸ਼ਹੀਦ ਹੋਏ ਤੇ ਮੇਜਰ ਜਨਰਲ ਫੌਜੀ ਅਫਸਰਾਂ ਦਰਮਿਆਨ ਬੀਤੇ ਦਿਨ ਗੱਲਬਾਤ ਤਾਂ ਹੋਈ, ਪਰ ਇਸ ਦਾ ਕੋਈ ਹੱਲ ਹੁੰਦਾ ਨਹੀਂ ਦਿਖਾਈ ਦੇ ਰਿਹਾ। ਲਦਾਖ ਦੇ ਜਿਸ ਖਿੱਤੇ ਨੂੰ ਲੈ ਕੇ ਦੋਨੋਂ ਮੁਲਕ ਲੜ ਰਹੇ ਨੇ, ਇਹ ਖਾਲਸਾ ਰਾਜ ਦਾ ਹਿੱਸਾ ਸੀ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ Sikh ਫੌਜੀਆਂ ਨੇ ਖੰਡਾ ਖੜਕਾ ਕੇ ਇਸ ਇਲਾਕੇ ਨੂੰ ਸਰ ਕੀਤਾ ਸੀ। ਅਠਾਰਾਂ ਸੌ ਇਕਤਾਲੀ ਦੇ ਵਿੱਚ ਇਹ Sikh ਰਾਜ ਦਾ ਹਿੱਸਾ ਸੀ। ਉੱਨੀਵੀਂ ਸਦੀ ਦੇ ਮੁੱਢਲੇ ਸਮੇਂ ਇਸ ਇਲਾਕੇ ਤੇ ਲਬਗਿਆਲ ਸਾਮਰਾਜ ਦਾ ਰਾਜ ਸੀ ਤੇ ਬਾਅਦ ਵਿੱਚ ਉਹਨਾਂ ਵਿੱਚ ਭਰਾ ਮਾਰੂ ਜੰਗ ਛਿੜ ਗਈ। ਇਹਨਾਂ ਹਾਲਤਾਂ ਨੂੰ ਵੇਖਦੇ ਹੋਏ ਉਸ ਸਮੇਂ ਲਦਾਖ ਦੇ ਗਵਰਨਰ ਨੇ ਜੰਮੂ ਦੇ Sikh ਗਵਰਨਰ ਜਰਨੈਲ ਜ਼ੋਰਾਵਰ ਸਿੰਘ ਨੂੰ ਇਸ ਬਾਰੇ ਧਿਆਨ ਦੇਣ ਲਈ ਆਖਿਆ ਤੇ ਮਦਦ ਦੀ ਮੰਗ ਕੀਤੀ। ਅਠਾਰਾਂ ਸੌ ਚੌਂਤੀ ਵਿੱਚ ਇਸ ਗੱਲ ਤੇ ਗੌਰ ਕਰਦਿਆਂ ਜਰਨੈਲ ਜ਼ੋਰਾਵਰ ਸਿੰਘ ਨੇ ਲਦਾਖ ਤੇ ਚੜ੍ਹਾਈ ਕੀਤੀ ਤੇ ਤਕਰੀਬਨ ਦੋ ਦਿਨ ਜੰਗ ਹੁੰਦੀ ਰਹੀ ਤੇ ਦੋ ਦਿਨਾਂ ਦੀ ਜੰਗ ਤੋਂ ਬਾਅਦ Sikh ਫੌਜਾਂ ਨੇ ਲਦਾਖ ਤੇ ਫਤਿਹ ਹਾਸਲ ਕਰ ਲਈ। ਇਸ ਤੋਂ ਬਾਅਦ ਅਪ੍ਰੈਲ ਅਠਾਰਾਂ ਸੌ ਪੈਂਤੀ ਵਿੱਚ ਲਦਾਖ ਦੇ ਰਾਜ ਨੇ ਸਿੱਖਾਂ ਦੀ ਅਧੀਨਗੀ ਕਬੂਲ ਕਰ ਲਈ। ਇਸ ਤੋਂ ਬਾਅਦ ਜਰਨੈਲ ਜ਼ੋਰਾਵਰ ਸਿੰਘ ਜੀ ਜਦ ਕਸ਼ਮੀਰ ਪਰਤ ਆਏ ਤਾਂ ਪਿੱਛੋਂ ਲਦਾਖੀਆਂ ਨੇ ਬਗਾਵਤ ਕਰ ਦਿੱਤੀ। ਇਸ ਖਬਰ ਨੂੰ ਸੁਣ ਕੇ ਜਰਨੈਲ ਜ਼ੋਰਾਵਰ ਸਿੰਘ ਨੇ ਫਿਰ ਤੋਂ ਚੜ੍ਹਾਈ ਕੀਤੀ ਤੇ ਨਵੰਬਰ ਅਠਾਰਾਂ ਸੌ ਪੈਂਤੀ ਵਿੱਚ ਇਲਾਕੇ ਨੂੰ ਮੁੜ ਤੋਂ Sikh ਰਾਜ ਵਿੱਚ ਸ਼ਾਮਲ ਕਰ ਲਿਆ। ਕੁਝ ਸਮਾਂ ਬੀਤਿਆ ਤੇ ਸਮਾਂ ਅਠਾਰਾਂ ਸੌ ਇਕਤਾਲੀ ਦਾ ਆਇਆ ਤੇ ਜਰਨੈਲ ਜ਼ੋਰਾਵਰ ਸਿੰਘ ਦੀ ਅਗਵਾਈ ਦੇ ਵਿੱਚ Sikh ਫੌਜਾਂ ਨੇ ਅੱਗੇ ਤਿੱਬਤ ਦੇ ਇਲਾਕੇ ਨੂੰ ਸਰ ਕਰਨ ਦੇ ਲਈ ਚਾਲੇ ਪਾਏ ਤੇ Sikh ਫੌਜਾਂ ਨੇ ਲਦਾਖੀ ਸੈਨਾ ਸਮੇਤ ਤਿੱਬਤ ਦੀਆਂ ਫੌਜਾਂ ਦੇ ਨਾਲ ਜੰਗ ਕੀਤੀ, ਜਿਸ ਵਿੱਚ ਸਿੱਖਾਂ ਦੀ ਜਿੱਤ ਹੋਈ। ਤਿੱਬਤ ਦਾ ਇਲਾਕਾ ਖਾਲਸਾ ਰਾਜ ਵਿੱਚ ਮਿਲਾਉਣ ਪਿੱਛੋਂ Sikh ਫੌਜ ਅੱਗੇ ਪੁਰਾਂਗ ਵੱਲ ਵਧੀ। ਇੱਥੇ ਇਹ ਵੀ ਦੱਸ ਦਿੱਤਾ ਜਾਏ, ਤਿੱਬਤ ਦੀ ਜੰਗ ਸਮੇਂ Sikh ਫੌਜ ਬਹੁਤ ਘੱਟ ਸੀ ਤੇ Sikh ਫੌਜਾਂ ਵਿੱਚ ਲਦਾਖ ਦੇ ਡੋਗਰੇ ਭਰਤੀ ਹੋਏ ਸਨ। ਮਾਨ ਸਰੋਵਰ ਝੀਲ ਨੂੰ ਸਹਿਜੇ ਹੀ ਫਤਿਹ ਕਰਨ ਪਿੱਛੋਂ Sikh ਫੌਜ ਨੇ ਅਗਾਂਹ ਪੁਰਾਂਗ ਵੱਲ ਚੜ੍ਹਾਈ ਕੀਤੀ।
ਪੁਰਾਂਗ ਦੇ ਤਖਲਾਕਰ ਇਲਾਕੇ ਵਿੱਚ ਸਿੱਖਾਂ ਤੇ ਤਿੱਬਤੀਆਂ ਦਰਮਿਆਨ ਇੱਕ ਹੋਰ ਜੰਗ ਹੋਈ, ਪਰ ਇਸ ਸਮੇਂ ਇਸ ਇਲਾਕੇ ਵਿੱਚ ਭਾਰੀ ਬਰਫ਼ਬਾਰੀ ਹੋ ਰਹੀ ਸੀ ਤੇ Sikh ਫੌਜ ਇਸ ਮੌਸਮ ਵਿੱਚ ਲੜਨ ਦੀ ਆਦੀ ਨਹੀਂ ਸੀ। ਸੋ ਕੁਦਰਤੀ ਕਾਰਨਾਂ ਕਰਕੇ ਸਿੱਖਾਂ ਦੀ ਹਾਰ ਹੋਈ ਤੇ ਜਰਨੈਲ ਜ਼ੋਰਾਵਰ ਸਿੰਘ ਜੀ ਇਸ ਜੰਗ ਵਿੱਚ ਸ਼ਹਾਦਤ ਦਾ ਜਾਮ ਪੀ ਗਏ ਤੇ ਜ਼ੋਰਾਵਰ ਸਿੰਘ ਜੀ ਦਾ ਫਿਰ ਤਿੱਬਤ ਦੀਆਂ ਫੌਜਾਂ ਨੇ ਸਿਰ ਧੜ ਤੋਂ ਵੱਖ ਕੀਤਾ ਤੇ ਆਪਣੇ ਨਾਲ ਲੋਕਾਂ ਨੂੰ ਦਿਖਾਉਣ ਵਾਸਤੇ ਲੈ ਗਏ। ਇਤਿਹਾਸ ਅਨੁਸਾਰ ਇਸ ਜੰਗ ਵਿੱਚ ਤਿੰਨ ਹਜ਼ਾਰ Sikh ਸ਼ਹੀਦ ਹੋਏ ਤੇ ਸੱਤ ਸੌ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਖਾਲਸਾ ਫੌਜ ਦਾ ਜਰਨੈਲ ਜਰਨੈਲ ਜ਼ੋਰਾਵਰ ਸਿੰਘ, ਜਿਸ ਨੇ ਕਸ਼ਮੀਰ ਤੋਂ ਲੈ ਕੇ ਤਿੱਬਤ ਤੱਕ ਖਾਲਸਾ ਰਾਜ ਨੂੰ ਕਾਇਮ ਕੀਤਾ। ਤਿੱਬਤ ਦੇ ਜਿਸ ਇਲਾਕੇ ਵਿੱਚ ਭਾਰਤ ਤੇ ਚੀਨ ਵਿਚਕਾਰ ਜੋ ਵਿਵਾਦ ਚੱਲ ਰਿਹਾ ਹੈ, ਉਹ ਅਠਾਰਾਂ ਸੌ ਇਕਤਾਲੀ ਵਿੱਚ Sikh ਰਾਜ ਦਾ ਇਲਾਕਾ ਸੀ, ਜੋ ਖਾਲਸੇ ਨੇ ਤੇਗਾਂ ਵਾਹ ਕੇ ਫਤਿਹ ਕੀਤਾ ਸੀ, ਜਿਸ ਦਾ ਸਬੂਤ ਹੈ ਟਕਲਾਕੋਟ ਵਿੱਚ ਉਸਰਿਆ ਜ਼ੋਰਾਵਰ ਸਿੰਘ ਫੋਰਟ। ਇਹ ਕਿਲ੍ਹਾ ਜ਼ੋਰਾਵਰ ਸਿੰਘ ਜੀ ਆਪ ਉਸਾਰਿਆ ਸੀ ਤੇ ਇੱਥੇ ਖਾਲਸਾਈ ਨਿਸ਼ਾਨ ਗੱਡੇ ਸਨ। ਤੇ ਤੁਹਾਡੀ ਜਾਣਕਾਰੀ ਲਈ ਇਹ ਵੀ ਦੱਸ ਦਿੱਤਾ ਜਾਵੇ, ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸਮੇਂ ਭਾਰਤ ਵੱਲੋਂ ਇਹ ਇਲਾਕਾ ਮੰਗੇ ਜਾਣ ਤੇ ਚੀਨ ਨੇ ਜਵਾਬ ਦਿੱਤਾ, ਕਦੇ ਇਹ ਇਲਾਕਾ ਖਾਲਸਾ ਰਾਜ ਦਾ ਹਿੱਸਾ ਹੁੰਦਾ ਸੀ ਤੇ ਚੀਨ ਇਸ ਇਲਾਕੇ ਬਾਰੇ ਸਿਰਫ ਤੇ ਸਿਰਫ ਖਾਲਸਾ ਰਾਜ ਦੇ ਨਾਲ ਹੀ ਗੱਲਬਾਤ ਕਰੇਗਾ। ਇਸ ਜੰਗ ਤੋਂ ਬਾਅਦ ਸਰਕਾਰ ਖਾਲਸਾ ਤੇ ਤਿੱਬਤ ਦੀ ਸਰਕਾਰ ਦਰਮਿਆਨ ਉੱਨੀ ਸੌ ਬਤਾਲੀ ਵਿੱਚ ਇਤਿਹਾਸਕ ਸੰਧੀ ਹੋਈ, ਜਿਸ ਦੇ ਚੀਨ ਦੇ ਕਮਾਂਡਰ ਤੇ ਕਸ਼ਮੀਰ ਦੇ ਰਾਜੇ ਹਰੀ ਚੰਦ ਵਜ਼ੀਰ ਰਤਨੂ ਦੇ ਹਸਤਾਖਰ ਹੋਏ ਸਨ। ਸਭ ਤੋਂ ਵੱਡੀ ਗੱਲ, ਉੱਨੀ ਸੌ ਸੰਤਾਲੀ ਪਿੱਛੋਂ ਬਹੁਗਿਣਤੀ ਦੇ ਆਧਾਰ 'ਤੇ ਦੋ ਦੇਸ਼ ਭਾਰਤ ਤੇ ਪਾਕਿਸਤਾਨ ਬਣੇ ਤੇ ਜੰਮੂ ਦਾ ਇਲਾਕਾ ਗੱਦਾਰੀ ਦੇ ਕਾਰਨ ਸਿੱਖਾਂ ਤੋਂ ਗੋਰਿਆਂ ਨੇ ਜਿੱਤਿਆ ਸੀ ਤੇ ਜੰਮੂ ਕਸ਼ਮੀਰ ਦਾ ਇਲਾਕਾ ਇਹਨਾਂ ਦੋਵਾਂ ਮੁਲਕਾਂ ਵਿਚਕਾਰ ਵਿਵਾਦ ਬਣ ਕੇ ਰਹਿ ਗਿਆ, ਪਰ ਇਹ ਇਲਾਕਾ ਅੰਤਲੀ ਵਾਰ ਅੰਗਰੇਜ਼ਾਂ ਨੇ ਸਿੱਖਾਂ ਤੋਂ ਜਿੱਤਿਆ ਸੀ ਤੇ ਤਿੱਬਤ ਦਾ ਇਲਾਕਾ ਵੀ ਆਖਰੀ ਵਾਰ ਸਿੱਖਾਂ ਤੋਂ ਹੀ ਜਿੱਤਿਆ ਗਿਆ ਸੀ ਤੇ ਜਿਸ ਦੇ ਅਸਲੀ ਹੱਕਦਾਰ ਤਾਂ Sikh ਹੀ ਬਣਦੇ ਨੇ। ਪਰ ਖੈਰ, ਸਮਾਂ ਸਮਾਂ ਸਮਰੱਥ, ਕਿਸੇ ਦਿਨ ਖਾਲਸਾਈ ਨਿਸ਼ਾਨ ਦੁਨੀਆ ਦੇ ਵਿੱਚ ਝੂਲਣਗੇ। ਮਾਫ ਕਰਨਾ, ਅੱਜ ਆਹ ਕੈਨੇਡਾ ਦੇ ਵਿੱਚ ਬੈਠ ਕੇ ਪਤਿਤ ਬੰਦੇ ਖਾਲਸਾ ਰਾਜ ਦੀਆਂ ਗੱਲਾਂ ਕਰਦੇ ਨੇ, ਪਰ ਸੱਜਣਾ, ਸਤਿਗੁਰੂ ਜੀ ਦਾ ਫਰਮਾਨ ਹੈ, ਕੋਈ ਕਿਸੀ ਕੋ ਰਾਜ ਨਾ ਦੇ ਹੈ, ਜੋ ਲੇ ਹੈ ਨਿਜ ਬਲ ਸੇ ਲੇ ਹੈ। ਤੇ ਜਿਹੜੇ ਜੁਝਾਰੂ ਸਿੰਘ ਜੂਝਦੇ ਰਹੇ ਨੇ, ਉਹਨਾਂ ਪੱਲੇ ਇੱਕ ਸੌ ਇੱਕ ਜਪਜੀ ਦਾ ਚੌਂਕੜਾ ਸੀ। ਸੱਜਣਾ, ਤੂੰ ਤਾਂ ਸਿਰ ਗੁੰਮ ਹੈ, ਨਾਲੇ ਵੋਟਾਂ ਵੋਟਾਂ ਨਾਲ ਕੋਈ ਰਾਜ ਨਹੀਂ ਮਿਲੇਗਾ, ਇਹ ਵਹਿਮ ਹੈ। ਰਾਜ ਲੈਣ ਲਈ ਸਿਰ ਕਟਵਾਉਣੇ ਪੈਂਦੇ ਨੇ ਤੇ ਹਮੇਸ਼ਾ ਹੀ ਪਵਿੱਤਰ ਰੂਹਾਂ ਦੇ ਖੂਨ ਡੁੱਲਣ ਦੇ ਨਾਲ ਕੌਮਾਂ ਦੇ ਵਿੱਚ ਇਨਕਲਾਬੀ ਆਇਆ ਕਰਦੀ ਹੈ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sikh ਕੌਮ ਬਹਾਦਰ ਤੇ ਨਿਡਰ ਹੈਗੀ ਹੈ। ਮੈਦਾਨੇ ਜੰਗ ਵਿੱਚੋਂ ਜਿੱਤ ਕੇ ਆਉਣ ਵਾਲੀਆਂ ਕੌਮਾਂ ਦੇ ਵਿੱਚੋਂ ਸ਼ਾਮਲ ਹੈ ਇਹ ਕੌਮ, ਜਿਹਦੀ ਬਹਾਦਰੀ ਦੇ ਕਿੱਸੇ ਮਸ਼ਹੂਰ ਹੈਗੇ ਆ। ਮੇਰੀ ਇਹ ਗੱਲ ਸੁਣ ਕੇ ਬਹੁਤ ਸਾਰੇ ਲੋਕਾਂ ਨੂੰ ਮਿਰਚਾਂ ਤੇ ਲੱਗਣ ਔਰ ਕਮੈਂਟ ਦੇ ਵਿੱਚ ਮੈਨੂੰ ਕਹਿਣਗੇ ਕਿ ਪਾਕਿਸਤਾਨੀ ਏਜੰਟ ਹੈ ਤੇ ਸਿੱਖਾਂ ਦੀ ਤਾਰੀਫ ਬਿਆਨ ਕਰਨ ਦੀ ਹੈ, ਝੂਠੀ ਤਾਰੀਫ ਬਿਆਨ ਕਰਨ ਦੀ ਹੈ। ਲੇਕਿਨ ਤਾਰੀਖ ਗਵਾਹ, ਇਤਿਹਾਸ ਗਵਾਹ ਹੈ। ਲਫ਼ਜ਼ੀ ਬੇਸ ਤੇ ਕੋਈ ਵੀ ਗੱਲ ਨਹੀਂ ਹੁੰਦੀ। ਮੇਰੀ ਗੱਲ ਨੂੰ ਚਾਹੇ ਕੋਈ ਝੁਠਲਾ ਦੇਵੇ, ਲੇਕਿਨ ਇਤਿਹਾਸ ਨੂੰ ਝੁਠਲਾਇਆ ਨਹੀਂ ਜਾ ਸਕਦਾ, ਕਿਉਂਕਿ ਇਤਿਹਾਸ ਦੇ ਵਿੱਚ ਸਿੱਖਾਂ ਦੇ ਜਿਹੜੇ ਕਾਰਨਾਮੇ ਦਰਜ ਹੈ ਬਹਾਦਰੀ ਦੇ, ਉਹ ਮੈਂ ਨਹੀਂ ਲਿਖੇ, ਬਲਕਿ ਉਹ ਉਸ ਦੌਰ ਦੇ ਜਿਹੜੇ ਲਿਖਣੇ ਵਾਲੇ ਸੀਗੇ ਉਹਨਾਂ ਨੇ ਲਿਖੇ ਸੀ ਔਰ ਦੁਸ਼ਮਣਾਂ ਨੇ ਲਿਖੇ, ਜਿਹੜੇ ਕਿ ਨਾ ਚਾਹੁੰਦਿਆਂ ਹੋਇਆਂ ਵੀ ਉਹਨਾਂ ਨੇ ਉਸ ਬਹਾਦਰੀ ਦੇ ਕਾਰਨਾਮਿਆਂ ਨੂੰ ਲਿਖਿਆ ਕਿ ਇਹ ਅਗਰ ਅਸੀਂ ਨਾ ਲਿਖਾਂਗੇ ਤਾਂ ਅਸੀਂ ਆਪਣੇ ਕੰਮ ਦੇ ਨਾਲ ਇਨਸਾਫ ਨਹੀਂ ਕਰ ਸਕਦੇ। ਬੇਸ਼ੱਕ ਸਿੱਖਾਂ ਦੇ ਨਾਲ ਉਹਨਾਂ ਦੀ ਅਦਾਵਤ ਸੀਗੀ, ਦੁਸ਼ਮਣੀ ਸੀ, ਲੇਕਿਨ ਜਿਹੜੀ ਉਹਨਾਂ ਦੀ ਬਹਾਦਰੀ ਸੀਗੀ ਉਸ ਚੀਜ਼ ਨੂੰ ਵੀ ਮੰਨਦੇ ਸੀ ਕਿ ਇੱਕ ਬਹਾਦਰ ਕੌਮ ਹੈ, ਜਦੋਂ ਮੈਦਾਨੇ ਜੰਗ ਵਿੱਚ ਆਉਂਦੀ ਹੈ ਅਤੇ ਉੱਥੇ ਆਪਣੀ ਫਤਿਹ ਦੇ ਝੰਡੇ ਜਿਹੜੇ ਗੱਡ ਕੇ ਜਾਂਦੀ ਹੈਗੀ ਹੈ। ਇਸ ਵਾਸਤੇ ਇਸ ਉਹਨਾਂ ਦੀ ਇਸ ਜਿਹੜੀ ਖੂਬੀ ਹੈ ਉਹਨੂੰ ਝੁਠਲਾਇਆ ਨਹੀਂ ਜਾ ਸਕਦਾ ਹੈਗਾ। ਤਿੱਬਤ ਅਤੇ ਲਦਾਖ ਦਾ ਮਾਮਲਾ ਵੀ ਇਸੇ ਤਰ੍ਹਾਂ ਦਾ ਹੈਗਾ ਵਾ ਕਿ ਜਿਹੜਾ Sikh ਖਾਲਸਾ ਰਾਜ ਨੇ ਜਿਹੜਾ ਫਤਿਹ ਕੀਤਾ ਸੀਗਾ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ, ਔਰ ਜਰਨੈਲ ਜੋਰਾਵਰ ਸਿੰਘ ਨੇ ਤਿ ਲਦਾਖ ਦਾ ਜਿਹੜਾ ਵਾ ਉਹ ਇਲਾਕਾ ਫਤਿਹ ਕੀਤਾ, ਅਤੇ ਫਿਰ ਜਦੋਂ ਦੁਬਾਰਾ ਉਹ ਜਿਹੜੀਆਂ ਲਦਾਖ ਦੀ ਜਿਹੜੀ ਕੌਮ ਸੀਗੀ ਉਹਨੇ ਗੱਦਾਰੀ ਕੀਤੀ ਅਤੇ ਇੱਕ ਵਾਰੀ ਫਿਰ ਜਾ ਕੇ ਜਰਨੈਲ ਜੋਰਾਵਰ ਨੇ ਉਸ ਇਲਾਕੇ ਨੂੰ ਸਰ ਕੀਤਾ। ਅਤੇ ਫਿਰ ਉਹ ਜਦੋਂ ਉਹ ਤਿੱਬਤ ਵੱਲ ਵਧਣ ਲੱਗੇ, ਚੂੰਕਿ ਹਾਲਾਤ ਜਿਹੜੇ ਆ ਉਹ ਉਹਨਾਂ ਦੇ ਲਿਹਾਜ਼ ਨਾਲ ਨਹੀਂ ਸੀ ਹੈਗੇ, ਮੌਸਮ ਜਿਹੜਾ ਸੀਗਾ ਉਹਨਾਂ ਦੇ ਲਿਹਾਜ਼ ਦੇ ਨਾਲ ਹਿਸਾਬ ਨਾਲ ਨਹੀਂ ਸੀ ਹੈਗਾ ਇਹ, ਲੇਕਿਨ ਉਸ ਸ਼ਦੀਦ ਮੌਸਮ ਦੇ ਵਿੱਚ ਵੀ ਉਹ ਮੁਕਾਬਲਾ ਕਰਦੇ ਰਹੇ ਅਤੇ ਬਿਲਆਖਰ ਉੱਥੇ Sikh ਬਹੁਤ ਸਾਰੇ ਸਿੱਖਾਂ ਨੇ ਸ਼ਹੀਦੀ ਪਾਈ ਅਤੇ ਆਪਣੀ ਜਾਨ ਜਿਹੜੀ ਹੈ ਉਹ ਦਿੱਤੀ। ਲੇਕਿਨ ਚੀਨ ਜਿਹੜਾ ਹੈ ਉਹ ਅੱਜ ਵੀ ਇਸ ਚੀਜ਼ ਨੂੰ ਮੰਨਦਾ ਹੈ ਕਿ ਤਿੱਬਤ ਅਤੇ ਲਦਾਖ ਜਿਹੜੇ ਆ ਉਹ ਖਾਲਸਾ ਰਾਜ ਦੇ ਇਲਾਕੇ ਹੈਗੇ ਆ। ਇੰਡੀਆ ਅਤੇ ਚਾਈਨਾ ਦੇ ਵਿੱਚ ਜਿਹੜੀ ਕਸ਼ੀਦਗੀ ਬਣੀ ਹੋਈ ਹੈ ਇਹਨਾਂ ਦੋ ਇਲਾਕਿਆਂ ਨੂੰ ਲੈ ਕੇ ਬਣੀ ਹੋਈ ਹੈ, ਕਿਉਂਕਿ ਜਦੋਂ ਅਟਲ ਬਿਹਾਰੀ ਵਾਜਪਾਈ ਨੇ ਜਾ ਕੇ ਚੀਨੀ ਵਜ਼ੀਰ ਆਜ਼ਮ ਨੂੰ ਕਿਹਾ ਸੀਗਾ ਕਿ ਤਿੱਬਤ ਅਤੇ ਲਦਾਖ ਜਿਹੜੇ ਆ ਉਹ ਸਾਡੇ ਇਲਾਕੇ ਤੇ ਸਾਨੂੰ ਦੇ ਦਿੱਤੇ ਜਾਣ, ਤੇ ਚੀਨੀ ਵਜ਼ੀਰ ਆਜ਼ਮ ਨੇ ਇਹ ਗੱਲ ਕਹਿ ਕੇ ਸਾਫ਼ ਇਨਕਾਰ ਕਰ ਦਿੱਤਾ ਸੀਗਾ ਕਿ ਇਹ ਇਲਾਕੇ ਖਾਲਸਾ ਰਾਜ ਦੇ ਆ, ਇਸ ਲਈ ਜਦੋਂ ਖਾਲਸਾ ਰਾਜ ਆਏਗਾ ਉਹ ਸਾਡੇ ਨਾਲ ਗੱਲਬਾਤ ਕਰਨਗੇ ਗੱਲਬਾਤ ਕਰਨਗੇ ਅਤੇ ਇਹ ਇਲਾਕੇ ਅਸੀਂ ਉਹਨਾਂ ਨੂੰ ਵਾਪਸ ਕਰ ਦੇਵਾਂਗੇ। ਯਾਨੀ ਚੀਨ ਜਿਹੜਾ ਵਾ ਉਹ ਖਾਲਸਾ ਰਾਜ ਨੂੰ ਮੰਨਦਾ ਹੈ ਔਰ ਉਹਦਾ ਇਹ ਵੀ ਮੰਨਣਾ ਹੈ ਕਿ ਖਾਲਸਾ ਰਾਜ ਦੁਬਾਰਾ ਆਏਗਾ, ਇਸ ਵਾਸਤੇ ਉਹਨੇ ਇਹ ਕਹਿ ਕੇ ਗੱਲ ਜਿਹੜੀ ਹੈ ਟਾਲ ਦਿੱਤੀ। ਲੇਕਿਨ ਹੁਣ ਜਿਹੜੀ ਹੈ ਚੀਨ ਅਤੇ ਹਿੰਦੁਸਤਾਨ ਦੇ ਵਿੱਚ ਇਸ ਇਲਾਕੇ ਨੂੰ ਲੈ ਕੇ ਕਸ਼ੀਦਗੀ ਜਿਹੜੀ ਹੈ ਉਹ ਵੱਧਦੀ ਜਾਂਦੀ ਹੈ। ਆਏ ਦਿਨ ਜਿਹੜੀਆਂ ਝੜਪਾਂ ਹੁੰਦੀਆਂ ਹੈ, ਮਾਹੌਲ ਜਿਹੜਾ ਇਸ ਇਲਾਕੇ ਦੀ ਵਜ੍ਹਾ ਤੋਂ ਖਰਾਬ ਹੋ ਰਿਹਾ ਹੈ ਔਰ ਚੀਨ ਇਸ ਗੱਲ ਨੂੰ ਵੀ ਮੰਨਦਾ ਹੈ ਕਿ ਇਹ ਇਲਾਕੇ ਜਿਹੜੇ ਹੈ ਇਹ ਖਾਲਸਾ ਰਾਜ ਦੇ ਹੈਗੇ ਹੈ ਔਰ ਵਾਕਈ ਇਹ ਜਿਹੜੀ ਫਤੂਹਾਤ ਹੈ ਖਾਲਸਾ ਰਾਜ ਨੇ ਹੀ ਹਾਸਲ ਕੀਤੀਆਂ। ਉਹ ਇਲਾਕੇ ਜਿਹੜੇ ਆ ਖਾਲਸਾ ਰਾਜ ਨੇ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਵਿੱਚ ਹਾਸਲ ਕੀਤੇ ਸੀਗੇ, ਜਿਨ੍ਹਾਂ ਦੇ ਵਿੱਚ ਬਾਅਦ ਜਿਹੜੇ ਬਾਅਦ ਦੇ ਵਿੱਚ ਚੀਨ ਦੇ ਕਬਜ਼ੇ ਵਿੱਚ ਚਲੇ ਗਏ। ਵੀਡੀਓ ਵੇਖ ਕੇ ਮੈਨੂੰ ਜੋ ਲੱਗਾ ਮੈਂ ਤੁਹਾਨੂੰ ਦੱਸ ਦਿੱਤਾ ਹੈ। ਤੁਹਾਡਾ ਵੀਡੀਓ ਬਾਰੇ ਕੀ ਖਿਆਲ ਹੈਗਾ ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਰੱਖਿਓ ਆਪਣਾ ਢੇਰ ਸਾਰਾ ਖਿਆਲ। ਅੱਲਾ ਹਾਫਿਜ਼।